ਹੋਲੀ ਨੂੰ ਤਾਂ ਇੱਕ ਲਿਚਰਪੁਣਾ ਕਹਿ ਲਓ ਵੀ ਬਣਾਇਆ ਗਿਆ ਸੀਗਾ, ਜਿਹੜਾ ਮਹਾਰਾਜ ਨੇ ਜਦੋਂ ਖੇਡੇ ਸੀ ਨਾ, ਮਹਾਰਾਜ ਨੇ ਗੁਲਾਲ ਚੰਦਨ ਤੇ ਬੇਸ਼ੁਮਾਰ ਕੀਮਤੀ ਉਹਦੇ ਵਿੱਚ ਪਾ ਕੇ ਨਾ, ਜਦੋਂ ਸਤਿਗੁਰਾਂ ਨੇ ਗੁਲਾਲ ਜਦੋਂ ਵਰਸਾਇਆ ਨਾ, ਉਹ ਗੁਲਾਲ ਜਦੋਂ ਉੱਡ ਕੇ ਸਾਰੇ ਦੇ ਉੱਪਰ ਪਿਆ ਨਾ, ਤੇ ਉਹਨੇ ਐਸਾ ਆਨੰਦ ਦੇਤਾ, ਉਹ ਜਦੇ ਜੈਕਾਰੇ ਗਜਾਉਣ ਲੱਗ ਗਏ। ਆਪਣੇ ਸਾਹਿਬਜ਼ਾਦਿਆਂ ਦਾ ਖੂਨ ਵਾਰ ਕੇ ਉਹ ਜਿਹੜਾ ਨੀਹਾਂ ਦੇ ਵਿੱਚ ਪਾਇਆ ਹੋਇਆ ਨਾ, ਇਹ ਕੋਈ ਛੋਟੀ ਖੇਡ ਨਹੀਂ ਹੈ। ਇਹ ਸੰਸਾਰ ਦੇ ਵਿੱਚ ਕਿਤੇ ਵੀ ਨਹੀਂ ਹੋਇਆ, ਖੰਡਾਂ ਬ੍ਰਹਿਮੰਡਾਂ 'ਚ ਨਾ ਹੋਇਆ ਨਾ ਹੋਣਾ। ਹੋਲੀ ਨੂੰ ਤਾਂ ਇੱਕ ਲਿਚਰਪੁਣਾ ਕਹਿ ਲਓ ਵੀ ਬਣਾਇਆ ਗਿਆ ਸੀਗਾ, ਜਿਹੜਾ ਮਹਾਰਾਜ ਨੇ ਜਦੋਂ ਖੇਡੇ ਸੀ ਨਾ, ਮਹਾਰਾਜ ਨੇ ਗੁਲਾਲ ਚੰਦਨ ਤੇ ਬੇਸ਼ੁਮਾਰ ਕੀਮਤੀ ਉਹਦੇ ਵਿੱਚ ਪਾ ਕੇ ਨਾ, ਜਦੋਂ ਸਤਿਗੁਰਾਂ ਨੇ ਗੁਲਾਲ ਜਦੋਂ ਵਰਸਾਇਆ ਨਾ, ਉਹ ਗੁਲਾਲ ਜਦੋਂ ਉੱਡ ਕੇ ਸਾਰੇ ਦੇ ਉੱਪਰ ਪਿਆ ਨਾ, ਤੇ ਉਹਨੇ ਐਸਾ ਆਨੰਦ ਦੇਤਾ, ਉਹ ਜਦੇ ਜੈਕਾਰੇ ਗਜਾਉਣ ਲੱਗ ਗਏ। ਆਪਣੇ ਸਾਹਿਬਜ਼ਾਦਿਆਂ ਦਾ ਖੂਨ ਵਾਰ ਕੇ ਉਹ ਜਿਹੜਾ ਨੀਹਾਂ ਦੇ ਵਿੱਚ ਪਾਇਆ ਹੋਇਆ ਨਾ, ਇਹ ਕੋਈ ਛੋਟੀ ਖੇਡ ਨਹੀਂ ਹੈ। ਇਹ ਸੰਸਾਰ ਦੇ ਵਿੱਚ ਕਿਤੇ ਵੀ ਨਹੀਂ ਹੋਇਆ, ਖੰਡਾਂ ਬ੍ਰਹਿਮੰਡਾਂ 'ਚ ਨਾ ਹੋਇਆ ਨਾ ਹੋਣਾ। ਜਿਹੜੀ ਹੋਲੀ ਦਾ ਸੀ ਨਾ, ਹੋਲੀ ਨੂੰ ਤਾਂ ਇੱਕ ਲਿਚਰਪੁਣਾ ਕਹਿ ਲਓ ਵੀ ਬਣਾਇਆ ਗਿਆ ਸੀਗਾ ਵੀ ਉਹ ਉਸ ਚੀਜ਼ ਨੂੰ ਤੁਸੀਂ ਆਪਣੇ ਪਰਿਵਾਰਕ ਦੇ ਵਿੱਚ ਉਹ ਚੀਜ਼ਾਂ ਜਿਹੜੀਆਂ ਆਪਾਂ ਆਮ ਖਾਲਸਾ ਪੰਥ ਜਿਹੜਾ ਇਹਨਾਂ ਚੀਜ਼ਾਂ ਨੂੰ ਮਹਿਸੂਸ ਕਰਦਾ ਕਿ ਅਸੀਂ ਨਹੀਂ ਉਹਨਾਂ ਨੂੰ ਇਜਾਜ਼ਤ ਨਹੀਂ ਦਿੰਦੇ ਵੀ ਔਰਤ ਨਾਲ ਕੋਈ ਮਤਲਬ ਉਹ ਗਿੱਲੇ ਪਾਉਣਾ, ਮਤਲਬ ਰੰਗ ਪਾਉਣੇ, ਉਹ ਚੀਜ਼ਾਂ ਉਹ ਮਹਾਰਾਜ ਨੇ ਵਰਜਿਤ ਕੀਤੀਆਂ ਸੀ। ਨਸ਼ੇ ਕਰਨੇ, ਉਹ ਚੀਜ਼ ਜਿਹੜਾ ਮਹਾਰਾਜ ਨੇ ਜਦੋਂ ਖੇਡੇ ਸੀ ਨਾ, ਮਹਾਰਾਜ ਨੇ ਗੁਲਾਲ ਚੰਦਨ ਤੇ ਬੇਸ਼ੁਮਾਰ ਕੀਮਤੀ ਉਹਦੇ ਵਿੱਚ ਪਾ ਕੇ ਨਾ, ਤੇ ਉਹਨੂੰ ਤਿਆਰ ਕਰਕੇ ਤੇ ਇੱਕ ਆਨੰਦਮਈ ਜਦੋਂ ਉਹਨਾਂ ਨੇ ਛਿੱਟਾ ਦਿੱਤਾ ਸੀ ਨਾ, ਤੇ ਉਹ ਮੇਰੇ ਖਿਆਲ ਨਾਲ ਵੀ ਜਦੋਂ ਗੁਲਾਮੀ ਦੇ ਜੰਜੀਰਾਂ ਉਹਦੇ ਲਾਤੀਆਂ ਸੀ ਮਹਾਰਾਜ ਨੇ, ਜਦੋਂ ਅੱਗੇ ਬੈਠੇ ਸੀ ਨਾ, ਜਦੋਂ ਬੈਠੇ ਸੀ ਨੀਵੀਆਂ ਪਾਈ, ਜਦੋਂ ਆਏ ਬੈਠੇ ਨਿੰਮੋ ਝੂਣੇ ਵੀ ਅਸੀਂ ਕਦੋਂ ਸਾਨੂੰ ਰਾਜ ਮਿਲੇਗਾ। ਜਦੋਂ ਸਤਿਗੁਰਾਂ ਨੇ ਗੁਲਾਲ ਜਦੋਂ ਵਰਸਾਇਆ ਨਾ, ਉਹ ਗੁਲਾਲ ਜਦੋਂ ਉੱਡ ਕੇ ਸਾਰੇ ਦੇ ਉੱਪਰ ਪਿਆ ਨਾ, ਤੇ ਉਹਨੇ ਐਸਾ ਆਨੰਦ ਦੇਤਾ, ਉਹ ਜਦੇ ਜੈਕਾਰੇ ਗਜਾਉਣ ਲੱਗ ਗਏ। ਤੇ ਉਹ ਹੁਣ ਉਹ ਗੁਲਾਲ ਅੱਜ ਵੀ ਇੱਥੇ ਤੁਹਾਡੇ ਸਾਹਮਣੇ, ਹੁਣ ਦੇਖੋ ਫੌਜ ਕਿੰਨੀ ਕਿੰਨਾ ਜਾਹੋ ਜਲਾਲ ਆ, ਇਹ ਉਹ ਮਹਾਰਾਜ ਵਰਤ ਰਹੇ ਨੇ ਨਾ ਐਨੇ। ਤੇ ਨਹੀਂ ਤੁਸੀਂ ਪੰਜ ਬੰਦੇ ਘਰ 'ਚ ਪਰਿਵਾਰ 'ਚ ਇਕੱਠੇ ਕਰ ਲਓ ਨਾ, ਤੇ ਪੰਜਾਂ ਨੂੰ ਤੁਹਾਨੂੰ ਪ੍ਰਸ਼ਾਦਾ ਦੇਣਾ ਔਖਾ ਹੋ ਜਾਂਦਾ, ਤੇ ਇੱਕ ਦੂਜੇ ਨੂੰ ਤੁਸੀਂ ਗੱਲਾਂ ਐ ਕਰਦੇ ਹੋ ਵੀ ਇਹਨੂੰ ਕਿਵੇਂ ਸੈੱਟ ਕਰੀਏ। ਤੇ ਆਹ ਦੇਖੋ ਕਿੱਡਾ ਦਲ, ਛਿਆਨਵੇਂ ਕਰੋੜ ਸ਼ਹੀਦ ਸਿੰਘ ਜਿਹੜੇ ਗੁਪਤ ਨੇ ਨਾ, ਪ੍ਰਗਟ ਨੇ। ਹੁਣ ਫਿਲਮ ਦੇ ਵਿੱਚ ਵੀ ਇਹੀ ਹੋਇਆ, ਕਿੰਨੇ ਕੰਟਰੀਆਂ ਦੇ ਵਿੱਚ ਕਿਹੜੇ ਥੀਏਟਰਾਂ ਦੇ ਵਿੱਚ ਕਿਸ ਤਰ੍ਹਾਂ ਦਾ ਉੱਥੇ ਫਿਲਮਾਂ ਚੱਲਦੀਆਂ ਸੀ। ਜਦੋਂ ਇਹ ਫਿਲਮ ਸਤਿਗੁਰਾਂ ਦੀ ਬਣਾਈ ਹੋਈ ਉਹ ਸ਼ਹੀਦਾਂ ਦੀ ਉੱਥੇ ਚੱਲੀ, ਉੱਥੇ ਜੈਕਾਰੇ ਗੂੰਜੇ।